ਮੇਰੇ ਪ੍ਰਭੂ ਮਾਫ ਕਰਨਾ, ਸਾਵਨ ਦੇ ਮਹੀਨੇ ਦੇ ਵਿੱਚ ਆ ਸ਼ਿਵਪੁਰੀ ਮੰਦਿਰ ਦੇ ਵਿੱਚ ਜਿਹੜੀ ਚੋਰੀ ਹੋਈ ਹੈ, ਤੁਸੀਂ ਦੇਖ ਰਹੇ ਹੋ ਕਿ ਕਿੰਨਾ ਨਿਰਾਦਰ ਕੀਤਾ ਗਿਆ ਹੈ। ਸ਼ਿਵ ਸ਼ੰਕਰ ਭਗਵਾਨ ਦੀ ਜਿਹੜੀ ਪ੍ਰਤਿਮਾ ਹੈ, ਸ਼ਿਵਲਿੰਗ ਹੈ, ਉਹਨੂੰ ਤੋੜਿਆ ਗਿਆ ਹੈ। ਔਰ ਤੁਸੀਂ
ਬੰਦੇ ਨੇ ਦੇਖੋ, ਬੰਦੇ ਕੋਈ ਆਏ ਹੋਏ ਨੇ ਪਹਿਲਾਂ? ਹਾਂ ਵੀ ਅਭਿਸ਼ੇਕ, ਦੇਖ ਬੰਦੇ ਤਾਂ ਨਜ਼ਰ ਤੇ ਨਹੀਂ ਕੋਈ। ਨਮਸਕਾਰ ਜੀ।
ਨਮਸਕਾਰ ਜੀ।
ਪੱਥਰ ਨਾ ਜਲਦੀ ਜਲਦੀ ਉਖੜਿਆ ਨਹੀਂ ਉਹਨਾਂ ਦਾ।
ਪੱਥਰ ਨਾ ਉਖੜਨ ਕਰਕੇ ਤਾਂ ਸ਼ਿਵਲਿੰਗ ਪੱਟਾ ਉਹਨਾਂ ਨੂੰ। ਉਹਨਾਂ ਨੂੰ ਐ ਸੀਗਾ, ਉਹ ਆਲੇ ਦੁਆਲੇ ਉੱਪਰ ਚੜਾਇਆ ਹੋਇਆ ਸੀ ਨਾ ਆਪਾਂ ਨੇ, ਤਾਂ ਤਾਂ ਹੀ ਚੜਾਇਆ ਹੋਇਆ ਸੀਗਾ ਸ਼ਿਵਲਿੰਗ ਆਪਣਾ। ਪਹਿਲਾਂ ਵੀ ਥੋੜਾ ਜਿਹਾ ਆਪਾਂ ਨੂੰ ਲੱਗਦਾ ਸੀ ਵੀ
ਉਹ ਜਿਹਾ ਜਿਹਾ ਹੋਣਾ ਮਿੱਟੀ ਕਰਕੇ।
ਹਾਂ, ਵੀ ਉਹ ਨਾ ਹੋ ਜਾਵੇ, ਤਾਂ ਹੀ ਆਪਾਂ ਨੇ ਇੰਨਾ ਕੁ ਉੱਪਰ ਚੜਵਾਇਆ ਸੀ।
ਕੋਸ਼ਿਸ਼ ਤਾਂ ਕੀਤੀ ਸ਼ੀਸ਼ੇ ਨੂੰ ਉਹਨਾਂ ਨੇ।
ਸਾਹਮਣੇ ਵਾਲਾ ਭੋਲੇਨਾਥ ਵਾਲਾ, ਉਹ ਸ਼ੀਸ਼ਾ ਨਹੀਂ ਖੁੱਲਿਆ ਇਹਦਾ ਤੋਂ ਜਿੰਦਾ ਖੁੱਲਿਆ ਨਹੀਂ ਉਹ।
ਉੱਧਰ ਨੂੰ ਚਲੇ ਗਿਆ ਬੰਦਾ।
ਉਧਰ ਵਾਲਾ ਕਿਹੜਾ ਦੇਖੀ।
ਉਹ ਵੀ ਦੇਖ ਲੈਂਦੇ ਕੋਈ ਨੀ।
ਉਹ ਬੰਦੇ ਦੇ ਬਾਲ ਥੋੜੇ ਘੱਟ ਲੱਗਦੇ ਨੇ।
ਬਾਲ ਹੈ ਨਹੀਂ।
ਹਨਾ?
ਇਹ ਬੰਦਾ ਥੋੜਾ ਜਿਹਾ ਮੈਨੂੰ ਉਹ ਲੱਗਦਾ, ਮਤਲਬ ਸਿਰੋਂ ਐਵੇਂ। ਉਹ ਕਿੱਥੇ ਹੈ ਤੁਹਾਡਾ?
ਹੈਲੋ।
ਉਹ ਦੂਆ ਰਮੇਸ਼ ਵੀ ਤੇਰੇ ਕੋਲੇ ਸੀਗਾ?
ਨਹੀਂ, ਹੋਈ ਹੋਈ।
112 ਪੁਲਿਸ ਸਟੇਸ਼ਨ ਬੋਲ ਰਹੇ ਹੋ ਸਰ? ਸ਼ਿਵਪੁਰੀ ਮੰਦਰ 'ਚ ਨਾ, ਸ਼ਿਵਪੁਰੀ ਮੁਹੱਲੇ ਦੇ ਵਿੱਚ ਮੰਦਰ 'ਚੋਂ ਚੋਰੀ ਹੋ ਗਈ ਤੇ ਆ ਮੰਦਰ ਭੇਜੋ ਬੰਦੇ ਜਾ ਕੇ, ਤਹਿਕੀਕਾਤ ਸ਼ੁਰੂ ਕਰੀਏ।
ਮੰਡੇ ਦੇ। ਮੈਡਮ, ਬੇਨਤੀ ਹੈ ਵੀ ਸੋਮਵਾਰ ਨੂੰ ਭੋਲੇਨਾਥ ਨਾ ਉੱਥੇ ਪ੍ਰੋਪਰ ਆਪਣਾ ਨਿਆਂ ਮਿਲਿਆ।
ਉਹ ਤੁਹਾਡੇ ਤੇ ਵੀ ਮਿਹਰ ਕਰਨਗੇ, ਸਾਡੇ ਤੇ ਵੀ ਮਿਹਰ ਕਰਨਗੇ ਜੀ। ਉਸ ਤੋਂ ਪਹਿਲਾਂ ਉਹਨਾਂ ਨੇ ਸਾਨੂੰ ਦੋਸ਼ੀ ਫੜਾ ਦੇਣੇ।
ਤੁਹਾਡਾ ਸ਼ਹਿਰ ਹਾਈ ਅਲਰਟ ਤੇ ਹੋਵੇ, ਮੁੱਖ ਮੰਤਰੀ ਨੇ ਆਣਾ ਹੋਵੇ, ਇੱਥੇ ਆਹ ਕਰਨੇ ਹੁਣ ਇਹ ਕੰਮ ਹੁਣ।
ਉਹ ਵੀ ਰਾਤ ਨੂੰ, ਰਾਤ ਦੀ ਚੈਕਿੰਗ ਕਿੰਨੀ ਹੁੰਦੀ ਹੈ ਜੀ?
ਹਾਂਜੀ।
ਸ਼ਾਂਤਮਈ ਢੰਗ ਨਾਲ ਕਰਨਾ ਹੈ ਤੇ ਕੋਸ਼ਿਸ਼ ਕਰਨੀ ਹੈ ਕਿ ਪ੍ਰਦਰਸ਼ਨ ਉਹ ਕਰੀਏ ਜਿਹਦੇ ਨਾਲ ਆਮ ਪਬਲਿਕ ਨੂੰ, ਕਿਸੇ ਰਾਹਗੀਰ ਨੂੰ ਕੋਈ ਦੁੱਖ ਤਕਲੀਫ ਨਾ ਹੋਵੇ, ਕੋਈ ਉਹਨੂੰ ਡਿੱਕਾ ਨਾ ਲੱਗੇ। ਤੇ ਤੁਸੀਂ ਸਾਰੇ ਅੱਜ ਉਰੇ ਇਕੱਠੇ ਹੋ, ਸ਼ਿਵਪੁਰੀ ਮੰਦਿਰ ਦੇ ਵਿੱਚ ਬੈਠੇ ਹੋ, ਲੰਗਰ ਦਾ ਵੀ ਉਰੇ ਇੰਤਜ਼ਾਮ ਹੈ। ਜਿੰਨੀ ਦੇਰ ਵੀ ਤੁਸੀਂ ਉਰੇ ਰਹੋਗੇ, ਸਾਡੀ ਮੈਨੇਜਮੈਂਟ ਦੀ ਇਹ ਜ਼ਿੰਮੇਵਾਰੀ ਹੈ, ਚਾਹ ਪਾਣੀ, ਲੰਗਰ ਤੇ ਸਾਰਾ ਆਪਣਾ ਘਰ ਸਮਝ ਕੇ, ਆਪਣਾ ਮੰਦਿਰ ਸਮਝ ਕੇ ਤੁਸੀਂ ਉਰੇ ਟਾਈਮ ਦੇ ਰਹੇ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿੱਥੇ ਤੱਕ ਪ੍ਰਦਰਸ਼ਨ ਦੀ ਲੋੜ ਪਈ ਤੇ ਅਸੀਂ ਪ੍ਰੋਟੈਸਟ ਲਈ ਤੁਹਾਡੇ ਨਾਲ, ਤੁਹਾਡੇ ਅੱਗੇ ਖੜੇ ਹਾਂ ਤੇ ਖੜੇ ਰਵਾਂਗੇ। ਬਹੁਤ ਬਹੁਤ ਧੰਨਵਾਦ।
ਉਹ ਦੱਸਣ ਲੱਗੇ ਹਾਂ ਕਿ ਅੱਜ 5 ਵਜੇ ਸ਼ਾਮ ਨੂੰ ਪਸ਼ਚਾਤਾਪ ਪਾਠ ਸ਼ੁਰੂ ਹੋ ਜਾਏਗਾ, ਕਿਉਂਕਿ ਜਿਹੜੀ ਇਹ ਘਟਨਾ ਘਟੀ ਹੈ, ਵਿਸਰਜਨ ਕਰਨਾ ਪਏਗਾ ਭਗਵਾਨ ਦਾ, ਤੇ ਉਹ ਅੱਜ ਪਸ਼ਚਾਤਾਪ ਹੋਏਗਾ। ਪਹਿਲਾ ਪਾਠ 5 ਵਜੇ ਤੋਂ ਲੈ ਕੇ ਆਨਵਰਡ ਕਿੰਨੇ ਵਜੇ ਤੱਕ ਚੱਲੇਗਾ। ਉਹ ਤੋਂ ਬਾਅਦ ਕੱਲ੍ਹ ਸਵੇਰੇ 7 ਵਜੇ ਤੋਂ ਪ੍ਰਾਣ ਪ੍ਰਤਿਸ਼ਠਾ ਦਾ ਪ੍ਰੋਗਰਾਮ ਜਿਹੜਾ ਹੈ ਉਹ ਕਾਰਜਕ੍ਰਮ ਸ਼ੁਰੂ ਹੋ ਜਾਏਗਾ। ਤੇ ਨਵੇਂ ਸ਼ਿਵਲਿੰਗ ਦੀ ਉਦਘਾਟਨ ਫਿਰ ਕਰਨ ਲਈ ਆਪਾਂ ਨੇ ਨਵੇਂ ਸ਼ਿਵਲਿੰਗ ਨੂੰ ਹਰਿਦੁਆਰ ਤੋਂ ਟੀਮ ਲੈ ਆਈ ਹੈ ਸਾਡੀ ਜਾ ਕੇ। ਸੋ ਕੱਲ੍ਹ ਤੋਂ ਪ੍ਰਾਣ ਪ੍ਰਤਿਸ਼ਠਾ ਦਾ ਪ੍ਰੋਗਰਾਮ ਸ਼ੁਰੂ ਹੋ ਜਾਏਗਾ, ਪੂਜਾ ਪਾਠ, ਤੇ ਉਹ ਆਚਾਰਿਆ ਜੀ 11 ਬ੍ਰਾਹਮਣਾਂ ਦੀ ਟੀਮ ਆ ਕੇ ਉਹ ਸ਼ੁਰੂ ਕਰੇਗੀ, ਕੰਮ ਕਰੇਗੀ। ਪੂਰਾ 24 ਘੰਟੇ ਇਹ ਕਾਰਜਕ੍ਰਮ ਚੱਲੇਗਾ, ਰਾਤ ਵੀ ਚੱਲੇਗਾ। ਤੇ ਪਰਸੋਂ ਸਵੇਰੇ ਪੂਰੇ 7 ਵਜੇ ਇਹ ਆਪਾਂ ਕਾਰਜਕ੍ਰਮ ਪੂਰਾ ਪੂਜਾ ਪਾਠ ਦਾ ਹੋ ਜਾਏਗਾ। ਉਹ ਤੋਂ ਬਾਅਦ 8 ਤੋਂ 9 ਆਪਾਂ ਪਰਿਕਰਮਾ ਕਰਾਂਗੇ ਮੰਦਿਰ ਦੀ। ਇੱਥੋਂ ਸ਼ੁਰੂ ਹੋ ਕੇ, ਇੱਧਰੋਂ ਘੁੰਮ ਕੇ, ਰੋਂਗ ਸਾਈਡ ਜਾ ਕੇ ਆਹ ਮੰਦਿਰ ਦੇ ਨਾਲ ਨਾਲ ਵਾਪਸ ਮੁੜ ਆਵਾਂਗੇ। ਤੇ ਬੈਂਡ ਬਾਜੇ ਨਾਲ ਹੋਏਗਾ। ਸਾਰੇ ਲੋਕ ਭਗਤਾਂ ਨੂੰ ਮੇਰੀ ਬੇਨਤੀ ਹੈ ਕਿ ਪਰਿਕਰਮਾ ਦੇ ਨਾਲ ਸ਼ਾਮਲ ਹੋਵੋ। ਉਹ ਤੋਂ ਬਾਅਦ 9 ਵਜੇ ਤੋਂ ਬਾਅਦ 10 ਵੱਜ ਕੇ 58 ਮਿੰਟ ਤੇ ਜੋ ਆਪਣਾ ਮਹੂਰਤ ਨਿਕਲਿਆ ਹੈ, ਉਹ ਸ਼ਿਵਲਿੰਗ ਦੀ ਸਥਾਪਨਾ ਆਪਣੇ ਉਸ ਸਥਾਨ ਤੇ ਹੀ ਕੀਤੀ ਜਾਵੇਗੀ। ਤੇ 10 ਵਜੇ 58 ਮਿੰਟ ਤੋਂ ਬਾਅਦ ਪੂਜਾ ਪਾਠ ਹੋਏਗਾ, ਉਹ ਤੋਂ ਬਾਅਦ ਪ੍ਰਸ਼ਾਦ ਵਿਤਰਨ ਹੋਏਗਾ, ਉਹ ਤੋਂ ਬਾਅਦ ਭੰਡਾਰਾ ਹੋਏਗਾ। ਸਾਰੇ ਲੋਕਾਂ ਨੇ ਸਾਰੇ ਕਾਰਜਕ੍ਰਮ 'ਚ ਸ਼ਾਮਲ ਹੋਣਾ ਹੈ। ਸਾਰੇ ਸ਼ਹਿਰ ਵਾਸੀਆਂ ਨੂੰ ਵੀ ਮੈਂ ਨਿਵੇਦਨ ਕਰਦਾ ਹਾਂ ਰਾਜਕੁਮਾਰ ਜੀ ਦੇ ਮਾਧਿਅਮ ਨਾਲ ਕਿ ਸਾਰੇ ਜਿਹੜੇ ਆਵਾਜ਼ ਮੇਰੇ ਉੱਪਰ ਪਹੁੰਚ ਰਹੀ ਹੈ, ਤਾਂ ਸਾਰੇ ਲੋਕ ਇਸ ਕਾਰਜਕ੍ਰਮ 'ਚ ਸ਼ਾਮਲ ਹੋਣ ਔਰ ਵੱਧ ਚੜ੍ਹ ਕੇ ਭਗਵਾਨ ਦਾ ਆਸ਼ੀਰਵਾਦ ਲੈਣ। ਬਹੁਤ ਬਹੁਤ ਧੰਨਵਾਦ।
ਪੰਜਾਬ ਨਿਊਜ਼ ਟੀਵੀ ਦੇ ਸਾਰੇ ਹੀ ਭੈਣ ਭਾਈਆਂ ਨੂੰ ਸਤਿ ਸ੍ਰੀ ਅਕਾਲ ਜੀ। ਖੰਨਾ ਲਲਹੇੜੀ ਰੋਡ ਤੇ ਇੱਕ ਸ਼ਿਵਪੁਰੀ ਮੰਦਿਰ ਆ, ਜਿੱਥੇ ਕਿ ਸ਼ਰਾਰਤੀ ਅਨਸਰਾਂ ਵੱਲੋਂ ਮੰਦਿਰ ਦੀ ਭੰਨਤੋੜ ਕੀਤੀ ਗਈ ਆ। ਧਾਰਮਿਕ ਸਥਾਨ ਆ, ਗੁਰੂ ਘਰ ਨਾਲ ਜੁੜਿਆ ਹੋਇਆ ਵਾ। ਖੰਨੇ ਦੀਆਂ ਵੱਖ-ਵੱਖ ਜਥੇਬੰਦੀਆਂ ਨੇ ਇੱਥੇ ਆਪਣਾ ਗੁਣਗਾਨ ਕੀਤਾ, ਗੁਰੂ ਦੇ ਪ੍ਰਭੂ ਦੇ ਗੁਣ ਗਾ ਰਹੇ ਨੇ, ਕਿਉਂਕਿ ਇੱਥੇ ਬਹੁਤ ਭਾਰਾ ਨੁਕਸਾਨ ਹੋਇਆ। 15 ਲੱਖ ਦੇ ਅੰਦਰ ਅੰਦਰ ਇੱਥੋਂ ਸੋਨਾ ਔਰ ਚਾਂਦੀ ਚੋਰੀ ਹੋਈ ਆ, ਕਿਉਂਕਿ ਜਿੰਨੇ ਖੰਨੇ ਸ਼ਹਿਰ ਦੀਆਂ ਵੱਖ-ਵੱਖ ਜਥੇਬੰਦੀਆਂ, ਮੇਰੇ ਨੇਗੀ ਜੀ ਹੋਰ ਬਹੁਤ ਸਤਿਕਾਰਯੋਗ ਨੇ ਸਾਰੇ, ਸਤਿਕਾਰ ਕਰਦੇ ਆ, ਕਰਦੇ ਰਹਾਂਗੇ, ਕਿਉਂਕਿ ਇਹ ਧਾਰਮਿਕ ਸਥਾਨ ਨਾਲ ਜੁੜਿਆ ਮਾਮਲਾ ਹੈ। ਪੁਲਿਸ ਪ੍ਰਸ਼ਾਸਨ ਨੇ ਚਾਹੇ ਕਿੰਨਾ ਵੀ ਕਿਹਾ, ਜ਼ੋਰ ਨਾਲ ਕਿਹਾ ਵੀ ਅਸੀਂ ਜਿੰਨੇ ਚੋਰ ਹੈਗੇ ਜਲਦੀ ਤੋਂ ਜਲਦੀ ਫੜਾਂਗੇ, ਪਰ ਫਿਰ ਵੀ ਉਹਨਾਂ ਨੇ ਸੋਮਵਾਰ ਤੱਕ ਦਾ ਟਾਈਮ ਲਿਆ ਵਾ। ਤੇ ਅੱਗੇ ਪੁਲਿਸ ਵੱਲੋਂ ਕੀ ਕਾਰਵਾਈ ਆ? Gds ਪੰਜਾਬ ਨਿਊਜ਼ ਤੋਂ ਜਸਵੀਰ ਸਿੰਘ ਢਿੱਲੋਂ ਹਲਵਾਰਾ ਸਾਹਨੇਵਾਲ ਦੀ ਰਿਪੋਰਟ ਜੀ।